ਸ਼੍ਰੀ ਅਕਾਲ ਸਾਰਿਆਂ ਨੂੰ। ਹੈਲੋ ਗਾਇਸ, ਤੇ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਅਸੀਂ winter wonderland winnipeg ਦਾ, ਤੇ ਅੱਜ ਤੁਹਾਨੂੰ ਦਿਖਾਵਾਂਗੇ ਲਾਈਟਸ, how ਦੇ ਡੈਕੋਰੇਟਡ। ਦੇਖੋ ਗਾਇਸ, ਉਸ ਲਾਈਟਸ। ਇਹ 2 ਕਿਲੋਮੀਟਰ ਦੀ ਹੈ ਡਰਾਈਵ। ਗੱਡੀ 'ਚ ਬੈਠੇ ਰਹੋ, $20 ਐਂਟਰੀ ਆ। ਤੁਹਾਨੂੰ ਹੋਰ ਦਿਖਾਵਾਂਗੇ ਵੀ ਕੀ ਕਰਦੇ ਨੇ ਐਂਟਰੀ ਤੇ। ਤੇ 2 ਕਿਲੋਮੀਟਰ ਦੀ ਸਲੋ ਡਰਾਈਵਿੰਗ, ਗੱਡੀ ਦੇ ਵਿੱਚ ਬੈਠ ਕੇ ਨਜ਼ਾਰੇ ਲਓ ਲਾਈਟਸ ਤੇ। ਆਹ ਦੇਖੋ ਜੀ, ਇੱਥੇ ਐਗਜ਼ਿਟ ਕੋਲ ਤਾਂ ਪਹੁੰਚ ਗਏ, ਐਂਟਰੈਂਸ ਤਾਂ ਹਜੇ ਵੀ ਉਹ ਅੱਗੇ ਜਾ ਕੇ ਆ। 40 ਮਿੰਟ ਤੁਹਾਨੂੰ ਤਾਂ ਲੱਗ ਹੀ ਗਏ ਪੂਰੇ ਪੂਰੇ। ਤੇ ਲਾਈਨ ਦੇਖੋ, ਉਹ ਤੱਕ ਗੱਡੀਆਂ ਦੀ ਲਾਈਨ ਲੱਗੀ ਹੋਈ ਹੈ ਹਜੇ ਵੀ। ਲੋਕ ਵੇਟ ਕਰ ਰਹੇ ਨੇ ਗੱਡੀਆਂ 'ਚ ਬੈਠੇ। ਲਓ ਜੀ, ਸਾਨੂੰ ਪੂਰਾ 40 ਮਿੰਟ ਲੱਗ ਗਏ ਪਹੁੰਚਦੇ ਪਹੁੰਚਦੇ, ਤੇ ਹਜੇ ਵੀ ਅਸੀਂ ਗੇਟ ਤੇ ਹੀ ਪਹੁੰਚੇ ਆ, ਤੇ ਤੁਹਾਨੂੰ ਦਿਖਾਉਣੇ ਆ ਗੇਟ ਦਾ ਵਿਊ। ਲਓ ਜੀ ਗਾਇਜ਼, ਗੇਟ ਤੇ ਪਹੁੰਚ ਗਿਆ। ਦੇਖ ਲਓ, ਸੈਂਟਾ ਕਲੌਜ਼ ਦਾ ਢਿੱਡ ਹਿਲਦਾ ਦੇਖ ਲਓ। ਕਹਿੰਦੇ ਮੈਰੀ ਕ੍ਰਿਸਮਸ।
ਨਹੀਂ, ਇੱਥੇ ਲਿਖਿਆ Canada winter wonderland.
Canada ins the winter wonderland. ਚਲੋ ਜੀ, ਐਂਟਰੀ ਹੋ ਚੱਲੀ ਆ।
ਥੱਲੇ ਕਰ ਲਓ ਜਮਾ ਸ਼ੀਸ਼ਾ, ਜਮਾ ਸ਼ੀਸ਼ਾ ਥੱਲੇ ਕਰ ਦੋ।
ਚੁੱਪ ਕਰ ਜਾ। ਫਸਟ ਲਾਈਟਿੰਗ ਹੈਗੀ ਹਾਰਟਸ ਦੀ। So beautiful, so elegant, just looking like a wow.
ਹਾਏ ਦੋਨੋਂ ਕਾ।
ਦੇਖੋ ਗਾਇਸ, ਕਿੰਨੇ ਸੋਹਣੇ ਲਾਏ ਹੋਏ ਕ੍ਰਿਸਮਸ ਛੋਟੇ ਛੋਟੇ ਜਿਹੇ। ਸੈਂਟੇ ਦੀ ਟ੍ਰੇਨ ਆ ਗਈ ਓਏ।
ਓ ਲੈਫਟ ਇੱਥੇ।
ਲਓ ਜੀ, ਜਿਨ੍ਹਾਂ ਨੇ ਡੋਨਟਸ ਲੈਣੇ ਸੀ ਇੱਥੇ ਖੜ ਸਕਦਾ, ਤੇ ਬਣਿਆ ਹੋਇਆ ਡੋਨਟਸ ਵਾਸਤੇ। ਤੇ ਇੱਥੋਂ ਪਾਇਆ ਛੱਡ ਜਾਂਦਾ ਸੀ, ਸਾਨੂੰ ਬੇਵਕੂਫ ਬਣਾਤਾ ਹੋਇਆ ਕਿਸੇ ਨੇ। ਤੇ ਆਹ ਦੇਖ ਲਓ,
ਇੱਥੋਂ ਟੂ ਲੇਨਸ ਨਹੀਂ ਹੈ ਇੱਥੋਂ ਆਲਰੇਡੀ।
ਇਹ ਇੱਥੋਂ ਟੂ ਲੇਨ ਆ ਗਿਆ ਜੀ।
ਵਨ। ਉਹ ਚੱਲ ਬਈ,
ਉਹ ਲੋ, ਸੀਸੋ ਲਈ ਜਾਂਦੇ ਨੇ, ਚੱਕ ਲੋ ਚੱਕ ਲੋ ਹੋਈ ਕਹਿੰਦੇ ਹੁਣ।
ਇਹਨੂੰ ਕੀ ਪ੍ਰੋਬਲਮ ਹੋ ਰਹੀ ਆ ਹੁਣ? ਚੱਲ।
ਦੇਖ ਲਓ ਬਾਬੇ, ਇਹ ਬਾਬੇ ਨੇ ਇਹ ਤੇ ਉਹ ਇਹਦਾ ਫਲੈਗ ਜਿਹਾ ਤਾਂ ਹਿਲਦਾ, ਉਹਦਾ ਫਲੈਗ ਟੁੱਟਿਆ ਹੋਇਆ ਥੋੜਾ ਜਿਹਾ।
ਯੂ ਯੂ
ਇਹ ਦੇਖ ਦਾੜੀ ਮੁੱਛ ਕਿਵੇਂ ਚਮਕਦੀ ਆ, ਉਹਦੀ ਵਿਚਾਰੀ ਚਮਕਦੀ ਨਹੀਂ ਪਾਲਿਸ਼ ਕਰਨ ਵਾਲਾ।
ਲਓ ਜੀ, ਇਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ, ਐਲਫ, ਐਲਫ, ਛੋਟੇ ਐਲਫ। ਹਾਂ, ਉਹ ਜਿਹੜੇ ਗਿਫਟ ਪੈਕ ਕਰਦੇ ਨੇ ਸੈਂਟਾ ਦੇ, ਉਹ ਨੇ ਇਹ। ਇਹ ਭਾਈ ਹੁਣੀ ਉਹਨਾਂ ਚ ਬਿਲੋਂਗ ਕਰਦੇ ਨੇ।
ਅੱਛਾ, ਇੱਥੋਂ ਤੁਹਾਨੂੰ ਵਨ ਲੇਨ ਕਿ ਟੂ ਲੇਨ ਆ?
ਤੂੰ ਕਿੱਧਰ ਲਈ ਜਾਨੀ ਹੈਗੀ? ਤੂੰ ਕਿਉਂ ਦੋ
ਇਹਨੇ ਆਪ ਮੈਨੂੰ ਸਮਝ ਨਹੀਂ ਲੱਗਿਆ ਕਰ ਕੀ ਰਿਹਾ ਗੱਡੀ ਵਾਲਾ। ਮੈਂ ਆਪ ਕਨਫਿਊਜ਼ ਕਰੀ ਜਾਂਦਾ ਇਹ ਮੈਨੂੰ ਵੀ ਟੂ ਲੇਨ 'ਚ ਗੱਡੀਆਂ ਚੱਲ ਰਹੀਆਂ ਕਿ ਵਨ ਲੇਨ 'ਚ, ਇਹ ਨਹੀਂ ਪਤਾ ਚੱਲ ਰਿਹਾ ਮੈਨੂੰ।
ਉਹਨੂੰ ਖਵਾ ਰਹੀ ਆ, ਉਹ ਖਾਣ ਤੇ ਧਿਆਨ ਆ ਉਹਦਾ ਵਿਚਾਰ।
ਆ ਗਾਰਡ ਹਾਊਸ।
ਪੈ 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 ਪੈ, ਗਾਰਡ ਹਾਊਸ ਆ ਗਿਆ। ਬੰਦੂਕਾਂ ਚੱਕੀਆਂ ਹੋਈਆਂ ਨੇ। ਉਹ ਆ ਗੋਲੀ ਚਲਾਉਂਦਾ ਓਏ। ਸਲੋਲੀ ਸਲੋਲੀ, ਇੱਥੇ ਸਲੋਲੀ ਸਲੋਲੀ
ਵੈਸੇ ਇੱਧਰ ਹੈ ਤਾਂ ਹੈ, ਟੂ ਲੇਨਸ ਤਾਂ ਹੈਗੀਆਂ ਤਾਂ ਹੈਗੀਆਂ ਨੇ, ਆਪਾਂ ਵਨ ਲੇਨ 'ਚ ਤੁਰੇ ਜਾਂਦੇ ਹਾਂ। ਚੱਲ ਸਕਦੇ ਹਾਂ ਇੱਧਰ ਕਿ ਨਹੀਂ? ਉਹ ਵੀ ਕਹਿੰਦੇ ਇੱਕ ਲਾਈਨ 'ਚ ਵੜ ਕੇ ਮੁੜ ਕੇ ਆ ਜਾਂਦਾ।
ਸਲੋਲੀ ਸਲੋਲੀ ਗਾਰਡਸ ਆ ਗਏ। ਆਹ ਬਾਲ ਬਾਲ ਜੀ ਜਾਂਦੀ ਆ ਤੁਹਾਨੂੰ। ਅੱਛਾ, ਤੋਪ ਤੋਂ ਬੰਬ ਨਿਕਲਦਾ ਈ। ਉਹ ਤੁਹਾਡੀ ਇੱਧਰ ਧਮਾਕਾ ਹੋ ਗਿਆ, ਤੋਪ ਚੋਂ ਬੰਬ ਨਿਕਲਦਾ। ਕ੍ਰਿਸਮਸ ਟਰੀ ਵੀ ਬਣਾਇਆ ਹੋਇਆ ਹਵਾ ਵਾਲਾ।
ਜਿਵੇਂ ਕਈਆਂ ਨੇ ਖੜ ਕੇ ਇੱਥੇ ਪਿਕਚਰ ਵਗੈਰਾ ਕਰਾਉਣੀ ਹੋਵੇ ਜਾਂ ਅਲੱਗ ਖੜ ਕੇ,
ਖੜ ਕੇ ਪਿਕ ਕਰਾਉਣ ਨੂੰ ਸਪੌਟ ਹੈਗੇ ਨੇ ਵੀ ਇੱਕ ਗੱਡੀ ਖੜ ਸਕਦੀ ਆ, ਪਰ ਬਲੌਕ ਨਾ ਕਰਿਓ।
ਤਾਂ ਵੀ ਇਹਨਾਂ ਨੇ ਟੂ ਲੇਨਸ ਬਣਾਈਆਂ ਨੇ ਤੇ ਸਾਈਡ ਨੂੰ ਜਗ੍ਹਾ ਰੱਖੀ ਹੋਈ ਆ।
ਉਹ ਲੋ ਜੀ, ਸੈਂਟਾ ਦੇ ਹਿਰਨ ਵੀ ਆ ਗਏ ਨੇ। ਇਹ ਬੂਟ ਆ ਗਈ ਸੈਂਟਾ ਦਾ, ਸੈਂਟਾ ਦਾ ਹਿਰਨ ਵੀ ਆ ਗਿਆ ਜੀ। ਉਹ ਸਾਂਤਾ ਲੁੱਕ ਕੇ ਝਾਕਦਾ ਈ ਓਏ। ਇਹ ਹਿਰਨ ਜੀ ਸੋਹਣੇ ਲੱਗਦੇ ਨੇ। ਆਹ ਹਿਰਨ ਜੀ ਖੜੇ ਨੇ। ਕਾਊ ਜੀ ਆ ਗਏ, ਕਾਊ, ਕਾਊ ਜੀ, ਕੁੱਕੜ ਖਾਨ, ਕੁੱਕੜ ਖਾਨ ਵੀ ਖੜੇ ਨੇ। ਇਹ ਆ ਗਏ ਸਾਡੇ ਕਾਊ ਜੀ। ਲੈ ਲੈ,
ਇੱਧਰ ਵੀ ਆ ਸਾਰੇ ਹਿਰਨਾਂ ਹੁਰਨਾਂ ਜੀਆਂ ਸੈਂਟਰ 'ਚ ਰੱਖ ਕੇ ਕਰਨੇ ਨੇ, ਦੋਨਾਂ 'ਚ ਸਾਈਡ ਦੀ ਆ ਜਾਂਦੀ ਹੈ।
ਯਾਰ, ਆਹ ਟਰੀ ਕਿੰਨੇ ਸੋਹਣੇ ਲੱਗ ਰਹੇ ਨੇ, ਦੇਖੀ।
ਆ ਇੱਧਰਲੇ ਹਨਾ, ਕਿੰਨੇ ਕਿਊਟ ਨੇ ਆ।
ਕਿੰਨੇ ਸੋਹਣੇ ਲੱਗ ਰਹੇ। ਆ ਨਿੱਕੇ ਜਿਹੇ ਟਰੀ ਮੈਂ ਵੀ ਲਿਆਉਂਗਾ। ਕਿਵੇਂ ਚਮਕਦੇ ਨੇ ਦੇਖੀ, ਵਿੱਚ ਵਿੱਚ ਤਾਰੇ ਜਿਹੇ, ਜਿਵੇਂ ਤਾਰੇ ਚਮਕਦੇ ਨੇ।
ਇੱਧਰਲੇ ਉਹ ਉੱਥੇ ਉਹ ਚੀਜ਼ ਵੀ ਸੋਹਣੀ ਲੱਗੀ। ਆ ਗਈ ਹੋਏ, ਆ ਕੀ ਬਣਿਆ ਹੋਇਆ?
ਉਹ ਹਿਰਨ ਕਿੱਥੇ?
ਦੋ ਕਪਲ ਬਣੇ ਹੋਏ ਆ।
ਆਹੋ, ਉਹ ਕੈਂਡੀ ਖਾਈ ਜਾਂਦੇ ਨੇ। ਹੱਥ 'ਚ ਤਾਂ ਉਹ ਪਤਾ ਨਹੀਂ ਕੀ ਫੜਿਆ, ਲੋਲੀਪੌਪ।
ਪਤਾ ਆਪਾਂ ਨੂੰ ਨੌਲੇਜ ਹੀ ਨਹੀਂ।
ਉਹ ਉਧਰ ਦੇਖ, ਉਹ ਹਿਰਨ ਕਿੱਥੇ ਚੜਾਇਆ?
ਈ ਵਿੰਟਰ ਬੋਰਡਸ, ਵਿੰਟਰ ਬੋਰਡਸ ਤੇ
ਵਿੰਟਰ ਬੋਰਡਸ ਤੇ ਬਿਠਾਇਆ ਉਧਰ। ਅੱਛਾ, ਇੱਕ ਮੱਛੀਆਂ ਛਾਲਾਂ ਮਾਰਦੀਆਂ ਹੈ।
ਪਤਾ ਨਹੀਂ ਕੀ ਕੀ ਛਾਲਾਂ ਮਾਰੀ ਜਾਂਦਾ ਉੱਥੇ। ਉਹ ਦੇਖੋ, ਉਹ ਮੈਂ ਖੜੀ ਹੈਗੀ, ਕਿੰਨੀ ਸੋਹਣੀ ਬਣਾਈ ਹੋਈ ਹੈ।
ਘੋੜਾ ਉਹ ਮੈਡਮ ਜੀ ਖੜੇ ਨੇ। ਮੈਡਮ ਜੀ ਦੇਖੋ ਤਾਂ ਸਹੀ, ਮੈਡਮ ਜੀ ਖੜੇ ਨੇ।
ਮੈਂ ਕਿੰਨੀ ਸੋਹਣੀ ਬਣਾਈ ਹੋਈ ਹੈ। ਓਏ, ਤੂੰ ਰਿਕਸ਼ਾ ਚਲਾਈ ਜਾਂਦਾ ਹੈ। ਦੇਖ ਆਪਣਾ।
ਉਹ ਟਾਂਗੇ ਵਾਲੇ,
ਅਰੇ ਟਾਂਗੇ ਵਾਲੇ ਭਈਆ, ਜਰਾ ਧੀਰੇ। ਉਹ ਦੇਖ, ਮੈਂ ਬੈਠੀ ਜਾ ਰਹੀ ਹਾਂ, ਤੂੰ ਮੈਨੂੰ ਲੈ ਕੇ ਜਾ ਰਿਹਾ।
ਉਹ ਅੱਗੇ ਚਲਾਨ, ਉਹ ਨਹੀਂ, ਉਹ ਚਲਾਨ ਕੱਟਦਾ ਹੀ।
ਉਹ ਤੂੰ ਖੜਾ, ਉਹ ਕੱਲਾ ਖੜਾਂਗਾ। ਦੇਖ, ਮੈਂ ਤੇਰੇ ਵੱਲ ਉੱਥੇ ਦੇਖ ਰਹੀ ਹਾਂ ਖੜ ਕੇ ਗੁੱਸੇ। ਤੂੰ ਇੱਧਰ ਕਿਉਂ ਨਹੀਂ ਆਉਂਦਾ?
ਇੱਧਰ ਵੀ ਦੇਖੋ ਗੱਡੀ, ਇੱਧਰ ਵੀ ਗੱਡੀਆਂ ਵੀ ਚੱਲਦੀਆਂ, ਦਰਖਤ ਵੀ ਹੈਗੇ ਨੇ। ਟਾਂਗੇ ਵਾਲੇ।
ਇੱਥੇ ਕੋਈ ਆਪਸ਼ਨ ਆ ਰਹੀ ਹੈ ਕਿ ਐਗਜ਼ਿਟ ਕੀ ਹੈ ਤੇ ਇੱਧਰ ਕੀ ਹੈ। ਸਾਰੇ ਵੈਸੇ ਇੱਧਰ ਹੀ ਆ। ਪਾਰਕਿੰਗ ਕਾਹਦੇ ਲਈ?
ਫੋਟੋਜ਼ ਲਈ ਪਾਰਕਿੰਗ ਖੜ ਕੇ।
ਅੱਛਾ, ਫੋਟੋ ਸਟਾਪ ਲੈਣਾ, ਫਿਰ ਚੱਲੀਏ ਇੱਧਰ ਨੂੰ। ਖੜਾ ਫਿਰ ਆਪਾਂ ਇੱਥੇ ਫੋਟੋ ਖਿਚਾ ਕੇ ਆਉਂਦੇ ਹਾਂ ਖੜਾ ਕੇ।
ਆ ਲਓ ਜੀ, ਇੱਥੇ ਦੇਖੋ ਫੋਟੋ ਸਪੌਟ ਬਣਿਆ ਹੋਇਆ ਇੱਥੇ। ਫੋਟੋ ਸਪੌਟ ਜਾਂ ਕੁਝ ਖਾਣਾ ਪੀਣਾ ਮਾੜਾ ਮੋਟਾ ਹੈਗਾ ਇਹਨਾਂ ਕੋਲ। ਤੇ ਇੱਥੇ ਗੱਡੀ ਪਾਰਕ ਕਰ ਸਕਦੇ, ਦੋ ਸਾਈਡਾਂ ਨੇ, ਇੱਕ ਐਗਜ਼ਿਟ ਹੋ ਜਾਂਦਾ ਤੇ ਇੱਕ ਸਾਈਡ ਤੇ ਉਹ ਲਿਖਿਆ ਹੋਇਆ ਫੋਟੋ ਸਪੌਟ। ਫੋਟੋ ਸਪੌਟ ਤੇ ਜਾ ਸਕਦੇ ਹੋ। ਲੋ ਗਾਇਸ, ਫੋਟੋ ਦੇ ਅੰਦਰ ਇੱਥੇ ਖਾਣੇ ਪੀਣੇ ਕੇ ਲਈ ਹੈ, ਡੋਨਟ ਵਗੈਰਾ, ਮਿਨੀ ਡੋਨਟ ਤੇ ਇਹਨਾਂ ਦੇ ਕੁਝ ਡਰਿੰਕਸ ਵਗੈਰਾ, ਸੈਂਡਵਿਚਸ ਵਗੈਰਾ, ਚੀਜ਼ ਕਾ ਪੌਪਕਾਰਨ ਲੈ ਲਓ, ਪੌਪਕਾਰਨ ਲੈ ਲਓ, ਭਾਲੂ।
ਮੇਰਾ ਪੌਪਕਾਰਨ ਖਾ। ਇਹ ਦੇਖ ਤੱਕ ਕਿੰਨੇ ਸੋਹਣਾ। ਤੂੰ ਇਹਦੇ ਵਾਂਗੂ ਕਰ ਲਾ। ਆਈ ਦੇ ਵਾਂਗੂ ਦੇਖੀ, ਇੱਕ ਲੱਤ ਚੱਕ।
ਹੁਣ ਇਹਦੇ ਵਾਂਗੂ ਪੁੱਠੇ ਹੋ ਜਾਈਏ, ਇਹਦੇ ਵਾਂਗੂ ਪੁੱਠੇ ਹੋ ਜਾਈਏ।
ਪੁੱਠਾ ਜੀ ਇਹ ਨਹੀਂ ਸਕਦੇ ਅਸੀਂ, ਇਹਦੇ ਵਾਂਗੂ ਕਰ ਜਾਂਦੇ।
ਭੱਜ ਲਓ। ਸੈਂਟੇ ਨਾਲ ਤਾਂ ਫੋਟੋਆਂ ਹੋ ਗਈਆਂ, ਜਵਾਕ ਰਹਿ ਗਏ ਸੀ।
ਬੜੇ ਵਾਲੇ ਓਏ ਓਏ ਓਏ, ਮੇਰੇ ਪਤੀ ਹੋ ਗਏ ਜੇ।
ਦੂਜੇ ਲੋਟ video.
ਹਾਂ ਹਾਂ ਹਾਂ, ਯੇ
ਯੇ, ਹੁਣ ਤੋਂ ਇੱਧਰ ਇੱਧਰ ਇੱਧਰ, ਮੈਂ ਇੱਧਰ ਆਉਣਾ।
ਯੈਸ।
ਯੇ, ਮੇਰਾ ਟਿੱਪਾ ਆ ਗਈ।
ਇਹ ਯੈਲੋ ਵਾਲੇ ਚ ਪੂਰੀ ਸ਼ਕਲ ਦਿਖਦੀ ਆ ਬੰਦੇ ਦੀ, ਚਮਕੀ ਚਮਕੀ। ਹੁਣ ਨੈਕਸਟ ਮੇਰੀ ਸਿਮੂ ਬੜੇ ਵਾਲੇ ਮੈਂ ਕਿ ਛੋਟੇ ਵਾਲੇ ਮੈਂ ਲੈ ਲਾ ਪਿਕਚਰ, ਲੈ ਲੈ, ਫੋਟੋ ਲੈ ਲਾ।
ਹਨਾ।
ਨੀਚੇ ਕਰੋ ਮੂੰਹ ਥੋੜਾ, ਪਿੱਛੇ ਕਰੋ। ਸਹੀ ਹੈ। ਇਹ ਆ ਜਾ, ਕੱਲਾ ਮੂੰਹ ਪੜ ਹੋਰ ਨੀਚੇ।
ਖੜੇ ਇੱਕ ਮਿੰਟ, ਮੇਰੇ ਹੇਅਰਸ ਆ ਗਏ ਸੀ ਹੁਣ।
ਸਹੀ ਆ।
ਓਹੋ, ਆ ਜਾਓ ਉਰਾ, ਆ ਜਾਓ।
ਹਾਂ, ਆ ਜਾ।
ਹੁਣ ਨੈਕਸਟ।
ਲਓ ਜੀ, ਫੋਟੋ ਸਪੌਟ ਹੋ ਗਿਆ ਸਾਡਾ। ਹੁਣ ਅੱਗੇ ਜਾ ਰਹੇ ਹਾਂ ਦੂਸਰੇ ਲਾਈਟਿੰਗ ਦੇਖਣ। ਉਹ ਡਰੈਗਨ ਵੀ ਸੀਗਾ ਓਏ।
ਓ ਮਾਈ ਗॉड, ਫ੍ਰੀਜ਼ ਹੋ ਗਏ। ਕਿਹੜੇ ਡਰੈਗਨ?
ਸਕੇਟਿੰਗ ਵਾਸਤੇ ਸਕੇਟਿੰਗ ਅਰੀਨਾ ਵੀ ਬਣਿਆ ਹੋਇਆ ਤੇ ਥੋੜੀ ਜਿਹੀ ਲੇਕ ਜਿਹੀ ਛੋਟੀ ਜਿਹੀ, ਸਕੇਟ ਕਰਨਾ, ਸਕੇਟ ਕਰ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਵਾਓ।
ਹਾਏ, ਕਹਿੰਦੇ ਬਾਹਰ ਜਾ ਕੇ ਜਮਾ ਫ੍ਰੀਜ਼ ਹੋ ਗਏ, ਹੁਣ ਸਾਹ ਚ ਸਾਹ ਆਇਆ।
ਉਹ ਭਰਾ, ਮੇਰੇ ਕੰਨ ਡੈਡ ਹੋ ਗਏ।
ਗੱਲਾਂ, ਕੰਨ, ਹੱਥ, ਸਭ ਕੁਝ ਡੈਡ।
ਉਹ ਲੈ, ਲੇਕ 'ਚ ਫਿਸ਼ਿੰਗ ਕਰ ਰਿਹਾ ਉਹ ਉਸਤਾਦ ਜੀ ਨੂੰ ਫਿਸ਼ਿੰਗ ਕਰਨਾ, ਮੱਛੀ ਫੜਦਾ, ਮੱਛੀ ਮੱਛੀ ਖਾ ਲਓ ਸਾਹਿਬ ਜੀ।
ਯਾਰ, ਉਹਨੇ ਫੋਟੋ ਬੜੀ ਘੈਂਟ ਖਿੱਚੀ, that's nice. ਕਿਨੇ? ਉਹ ਗੋਰੀ ਨੇ।
ਉਹ ਦੇਖ,
ਤੁਸੀਂ ਤਾਂ ਮੈਨੂੰ ਛੱਡ ਕੇ ਚੱਲ ਗਏ। ਮੈਂ ਕਿਹਾ ਸਾਰੇ ਜਣੇ ਚਲੇ ਗਏ, ਹੁਣ ਮੈਂ ਫੋਟੋ ਕਿੱਥੋਂ ਖਿਚਾਵਾਂ?
ਆਵਾਜ਼ ਮਾਰ ਲੈ।
ਅੱਛਾ, ਉੱਥੇ ਪੋਲਰ ਬੀਅਰ ਤੇ
ਤੇਰੀਆਂ ਫੋਟੋ ਬਹੁਤ ਸੋਹਣੀਆਂ
ਉਹ ਲੈ ਲੈ।
ਮੈਂ ਕਹਿੰਦਾ ਸਿਮਰਨ ਤੇਰੇ ਨਾਲ ਹੈ।
ਉਹ ਗੋਰੀ ਨਹੀਂ ਸੀ ਜਿਹਦੇ ਬੱਚੇ ਨੂੰ ਛੱਡ ਕੇ ਤੂੰ ਆਪ ਫੋਟੋ ਖਿਚਾਉਣ ਲੱਗ ਗਈ।
ਓਏ, ਆ ਬੰਦ ਹੋਇਆ ਪਿਆ ਨਹੀਂ। ਉਹ ਵਾਓ,
ਮੇਰਾ ਤਾਂ ਹਾਸਾ ਆਈ ਗਿਆ।
ਤੁਸੀਂ ਉਹ ਲਾਈਟਨਿੰਗ
ਉਧਰ ਦੇਖ ਕਿੰਨਾ ਘੈਂਟ ਦਾ ਹਿਰਨ ਦੇਖੀ ਹੁੰਦਾ ਹੁੰਦਾ ਥੱਲੋਂ ਥੱਲੋਂ ਭੱਜ ਕੇ ਹਿਰਨ ਆਇਆ,
ਹਾਂ,
ਦਿਖਾਓ
ਹਿਰਨ ਨੇ ਛਲਾਂਗ ਲਗਾਤੀ।
ਮੇਰੇ ਵਾਲੇ।
ਨਹੀਂ, ਮਤਲਬ ਮੇਰੇ ਤੇ WhatsApp ਤੇ ਰੰਗਾ ਜੁੜਿਆ ਨਹੀਂ ਹੈ।
ਵਾਓ, ਇੱਧਰ ਵੀ ਹੈਗਾ ਕੁਛ। ਇਹਦਾ ਥੋੜਾ ਮੋਟਾ ਹੀ ਆ, ਉਹਦਾ ਉਹ ਲਈ ਜਾਂਦੇ ਨੇ, ਸਕੀਇੰਗ ਕਰੀ ਜਾਂਦੇ।
ਆਪਾਂ ਸੈਂਟਰ 'ਚ ਗੱਡੀ ਚਲਾਉਣੇ ਜਮਾ ਇਹ ਸਾਰੇ ਕਿਤੇ।
This is such a nice.
ਕੈਸਲ ਹੈ, ਸੈਂਟਾ ਦਾ ਕੈਸਲ।
ਹੂੰ
ਉਹ ਉੱਤੇ ਖੜਾ ਟਾਟਾ ਕਰੀ ਜਾਂਦਾ।
ਹੂੰ
ਵਾਓ ਗਾਇਸ, ਨਜ਼ਾਰਾ ਆ ਰਿਹਾ, ਨਜ਼ਾਰੇ ਆ ਰਹੇ ਨੇ, ਨਜ਼ਾਰੇ ਜਾ ਰਹੇ ਨੇ।
ਜਿਹੜੇ ਕੰਨ ਫ੍ਰੀਜ਼ ਹੋ ਗਏ, ਹੁਣ ਸਹੀ ਹੋ ਰਹੇ ਨੇ।
ਹਾਂ, ਕੰਨਾਂ ਦਾ ਫਰੀ ਦਾ ਮਨ ਦਾ ਕੰਨ ਲੈ ਕੇ ਡਿੱਗ ਪੈਣਾ,
ਸਿਮਰਨ, ਆਪਣੇ ਦੋਨਾਂ ਦੀ ਫੋਟੋ ਲਾ ਜਾ, ਨਾਈਸ ਆਈ ਹੈ, ਰਾਈਟ?
ਐਡਾ ਖਤਰਨਾਕ ਕੰਨ ਲੈ ਕੇ ਡਿੱਗਣਾ। ਆ ਗਈ ਸੈਂਟਾ ਦੀ ਫੈਕਟਰੀ।
ਸੱਚੀ ਸੋਹਣੀ ਆਈ ਹੈ ਵੈਸੇ, ਕੁਦਰਤੀ ਬਹੁਤ ਸੋਹਣੀ ਆਈ।
ਇੱਥੇ ਮੈਨੂੰ ਲੱਗਦਾ ਪੈਕ ਪੂਕ ਕਰਦੇ ਨੇ।
ਮੈਨੂੰ ਗਿਫਟ ਚਾਹੀਦਾ Santa, ਕੱਲ ਨੂੰ ਕ੍ਰਿਸਮਸ ਹੈ।
That we are going.
ਸੈਂਟਾ ਗਿਫਟ ਦੇਣ ਆਊਗਾ।
Christmas ਲਈ ਰੈੱਡ ਕੱਪੜੇ ਵੀ ਨਹੀਂ ਹੈਗੇ ਆਪਣੇ ਕੋਲ।
ਹੈਗੇ ਆ।
You do have? Okay, ਮੇਰੇ ਕੋਲ ਵੀ ਸਵੈਟਰ ਹੋਣਾ ਵੈਸੇ ਰੈੱਡ ਕਲਰ ਦਾ ਹੈਗਾ, ਪਰ ਉਹ ਕ੍ਰੌਪ ਟੌਪ ਵਰਗਾ।
ਮੇਰੇ ਕੋਲ ਤਾਂ ਰੈਡ। ਆ ਕੀ ਹੈ? ਸਮਝ ਨਹੀਂ ਲੱਗ ਰਿਹਾ ਪਰ ਉਹ ਦੇਖ, ਹੁਣ ਪੌੜੀਆਂ ਚੜੂਗੀ ਨਿਆਣੀ।
ਇੱਧਰ ਇੱਧਰ ਦੇਖੋ।
ਉਹ ਚੜ ਕੇ ਪਾਤਾ ਦੁੱਧ।
ਹੂੰ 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 ਉਹਨਾਂ ਚ ਦੁੱਧ
ਉਹ ਦੁੱਧ ਦੇ ਗੇਲਣ ਵੀ ਪਿਆ ਓਏ।
ਮਿਲਕ ਵਾਲਿਆਂ ਦੀ ਆਈ ਆ।
ਕਰ।
ਹੁਣ ਕਾਓ ਫੈਕਟਰੀ ਚ ਆ ਗਿਆ ਆਪਾਂ, ਉਹ ਮਿਲਕ ਫੈਕਟਰੀ ਚ ਫਿਰਦੇ ਮੈਨੂੰ ਲੱਗਦਾ, ਤਾਂ ਹੀ ਉਹਨਾਂ ਨੇ ਕਾਓ ਕੋ। ਉਹ ਦੇਖ।
ਮਿਲਕ ਫੈਕਟਰੀ ਵਾਲਿਆਂ ਦਾ ਹੀ ਆ।
ਓਏ, ਇਹ ਤਾਂ ਉਹ ਆ, ਉਹ ਦੇਖ ਹਾਰਸ ਰੇਸਿੰਗ, ਰੇਸਿੰਗ ਨਹੀਂ।
ਉਹ ਇੱਥੇ ਰੇਸਿੰਗ ਵਾਲੇ ਆ ਓਏ। ਹਾਂ, ਜਿੱਥੇ ਉਹ ਰਹਿੰਦੇ ਆ। ਹਾਂ, ਰੇਸਿੰਗ ਹੁੰਦੀ ਆ ਨਾ ਰੇਸ।
ਭੈਣ ਦੀ ਲੈਂਗੁਏਜ ਨੂੰ ਪਤਾ ਨਹੀਂ ਅੱਜ ਕੱਲ੍ਹ ਕੀ ਹੋ ਰਿਹਾ।
ਭੈਣ ਦੀ ਬੋਲਿਆ ਤਾਂ ਐ ਜਿਵੇਂ ਗਾਲ ਕੱਢਣੀ ਹੁੰਦੀ ਆ ਭੈਣ ਦੀ।
ਮੈਂ ਕਿਹਾ ਭੈਣ ਦੀ ਲੈਂਗੁਏਜ ਨੂੰ ਕੀ ਹੋ।
ਯਾਰ, ਕਦੇ ਕਦੇ ਨਾ ਪਤਾ ਜਦੋਂ ਅਚਾਨਕ ਬੋਲਦੇ ਨਾ, ਕਈ ਵਾਰ ਉਹ ਸਲਿੱਪ ਹੋ ਜਾਂਦਾ।
ਏ ਗਊ ਮਾਤਾ, ਉਹ ਕੁੱਕੜ ਵੀ ਹੈਗਾ, ਕੁੱਕੜ।
ਕੁੱਕੜ ਨਹੀਂ ਹੈ, ਘੋੜਾ ਹੈ। ਉਹ ਉਸਾ ਕੁੱਕੜ ਨੀਚੇ ਹੈ।
ਉਹ ਸਾਲੇ ਘੋੜਾ ਹੀ ਕਿਤੋਂ
ਓਏ, ਕੁੱਕੜ ਉਹ ਕਿੰਨਾ ਘੈਂਟ ਹੈਗਾ ਜਿਹੜਾ ਘੋੜੇ ਦੇ ਨੇੜੇ ਵਾਲਾ ਉਹ
ਲਾਲ ਰੰਗ ਦਾ।
ਇੱਧਰ ਇੱਧਰ ਡੱਕ ਹੈਗੇ।
ਉਹ ਦੁੱਧ ਚ ਵੀ।
ਵੱਡੀ ਮੰਮੀ, ਛੋਟੀ ਮੰਮੀ, ਛੋਟੀ ਮੰਮੀ, ਛੋਟੀ ਮੰਮੀ।
ਉਹ ਦੇਖ, ਡਕਲਿੰਗਸ,
ਇੱਧਰ ਦੇਖ, ਇੱਧਰ ਕਰ।
ਡਕਲਿੰਗਸ, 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 ਕਿੰਨੇ ਸੋਹਣੇ ਲੱਗ ਰਹੇ।
We are going back now?
2 kilometre ਦਾ ਹੈ ਪੂਰਾ।
Back ਵਾਲਾ ਵੀ
ਉਹ ਜੀਸਸ ਦੀ ਉਹ ਜਨਮ ਹੋਇਆ ਸੀ ਜਦੋਂ ਮਦਰ ਮੈਰੀ ਦੇ ਨਾਲ ਜੀਸਸ, ਉਹ ਸਟੋਰੀ ਆਫ ਜੀਸਸ।
ਸਟੋਰੀ ਹੈ।
ਟਰੈਕਟਰ ਓਏ।
ਉਹ ਪੁਰਾਣਾ ਪੁਰਾਣਾ ਜੌਂਡੀਅਰ ਦੇਖ ਲੋ, ਐ ਸਜਾਇਆ ਪਿਆ ਲਾਈਟਾਂ ਨੂੰ ਲਾ ਕੇ। ਇੱਕ ਅੱਧਾ, ਦੋ ਤੇ ਤਿੰਨ।
ਤਿੰਨ, ਇੱਕ ਟ੍ਰੇਨ, ਚਾਰ।
ਚਾਰ। ਇੱਕ ਉਹ ਉਹਨਾਂ ਦੇ ਆ, ਇਹਨੂੰ ਕੀ, ਉਹ ਜਿਹੜੇ ਕਣਕ ਕੁਣਕ ਬੀਜਣ ਵਾਲੇ ਹੁੰਦੇ ਨੇ।
ਇਹ ਰੂਟਾਵੇਟਰ ਨਹੀਂ,
ਇਹ ਪਤਾ ਨਹੀਂ ਕਿਆ ਕੁਛ ਹੈਗਾ ਨਾ ਜਿਹੜਾ।
ਕਣਕ ਬੀਜਣ ਵਾਲੀ ਮਸ਼ੀਨ।
ਇੱਧਰ ਆ ਆ, ਇੱਧਰ ਦੇਖਾ, ਡੱਕ ਕਿੰਨੀਆਂ ਸੋਹਣੀਆਂ ਨੇ।
ਉਧਰ ਤਾਂ ਦੇਖ ਲੈ, ਟ੍ਰੇਨ ਜਾ ਰਹੀ ਹੈ।
ਡਕਲਿੰਗਸ। ਉਹ ਟ੍ਰੇਨ ਚੱਲੀ, ਚਲੋ ਬਈ ਚੱਲੀਏ। ਇੰਡੀਆ ਲੈ ਕੇ ਜਾਊਗੀ
ਆ।
ਆ, ਇੰਡੀਆ ਲੈ ਕੇ ਜਾਏਗੀ train.
Piece of ਅਰਥ।
Peace on earth, on earth.
ਖੜ ਜਾ, ਹੁਣ ਪੜਨ ਦੇ। ਹਾਂ,
ਆ ਇਧਰ ਦੇਖ, ਦੋਨੇ ਹਿਰਨ, ਜਵਾਕ ਮਾਂ ਤੇ ਜਵਾਕ ਜਾ।
ਫਿਰ ਅਸੀਂ ਠੰਡ 'ਚ ਆਏ ਕੀ ਕਰਦੇ ਫਿਰਦੇ ਹੋ ਤੁਸੀਂ? ਸਕੇਟਿੰਗ ਕਰਦੇ ਫਿਰਦੇ ਨੇ।
ਉਹ ਆਪਣੇ ਰਾਵਣ ਵਰਗਾ ਲੱਗਦਾ ਇੰਡੀਆ 'ਚ, ਜਿਵੇਂ
ਉਹ ਆ
Oh my gosh!
Ravan ਹੁੰਦਾ, ਸੀਰੀਅਸਲੀ ਰਾਵਣ ਵਾਂਗੂ ਬਣਿਆ ਹੋਇਆ ਉਹਦਾ।
I love that Kiran.
ਆ ਦੇਖ, ਆ ਕਿੰਨੇ ਘੈਂਟ ਨੇ ਯਾਰ ਕਪਲ।
ਸਾਹਮਣੇ ਦੇਖ। ਆਏ ਗੋਲਡੀ, ਸਾਹਮਣੇ ਦੇਖੋ ਉੱਧਰ।
ਉਹ ਫਿਰਦੇ,
Oh wow, it's so beautiful.
ਉਹ ਦੇਖੋ ਕਿੰਨਾ ਸੋਹਣਾ ਲੱਗ ਰਹੀ ਆ ਸਾਰੀ ਚੀਜ਼।
ਉਹ ਤਾਂ ਜਾਵਾਂਗੇ।
ਨਹੀਂ, ਨਹੀਂ, ਕ੍ਰਾਸ
ਇਹਦੇ ਫੋਟੋ ਸਟਾਪ ਹੈਗਾ ਇੱਕ।
ਨਹੀਂ, ਹੁਣ ਨਹੀਂ ਬਾਹਰ ਜਾਣਾ,
ਹਵਾ ਦੇ ਕਿਵੇਂ ਕ੍ਰਾਸ ਸਕਦੀ ਹੈ।
ਕਿਉਂਕਿ ਦੋਨੇ ਸ਼ੀਸ਼ੇ ਖੁੱਲ ਜਾਂਦੇ ਨਾ, ਫਿਰ ਕ੍ਰਾਸਿੰਗ ਹੋਣ ਲੱਗ ਜਾਂਦੀ ਹੈ। ਜੋ ਇੱਕ ਸਾਈਡ ਦਾ ਖੁੱਲਾ ਹੋਵੇ, ਫਿਰ ਉਹ ਸਹੀ ਹੋ ਜਾਂਦਾ।
ਉਹ ਸੈਂਟਾ ਦੇ ਖਿਡੌਣੇ ਜੇ। ਕੀ ਲਿਖਿਆ? Lord let it snow, let it snow, let it snow.
Snow snow snow, ਬਹੁਤ ਸਨੋ ਹੋਈ ਪਈ ਹੈਗੀ।
ਆ ਚੱਲਿਆ ਪੂਰਾ ਪਰਿਵਾਰ ਟਾਂਗੇ ਤੇ। ਉਹ ਸੈਂਟਾ ਦੇ ਹਿਰਨ ਨੇ ਓਏ। ਉਹ ਪਿੱਛੇ ਸੈਂਟਾ ਵੀ ਆਉਂਦਾ ਹੀ
ਸੈਂਟਾ ਨਾਲ ਹੁੰਦਾ ਵੈਸੇ ਅੱਗੇ ਹਨਾ।
ਨਹੀਂ, ਪਿੱਛੇ ਹੁੰਦਾ।
ਹਾਂ ਸਰ।
ਸੈਂਟਾ
ਸੈਂਟਾ ਨੂੰ ਖਿੱਚਦੇ ਹੁੰਦੇ, ਸੈਂਟਾ ਦੀ ਕਾਰਟ ਨੂੰ ਖਿੱਚਦੇ ਹੁੰਦੇ ਆ।
ਕਾਰਟ ਤਾਂ ਹੈ ਨਹੀਂ ਸੈਂਟਾ ਦੀ।
ਆਹ ਦੇ ਪਿੱਛੇ ਕਾਰਟ ਚ ਤਾਂ ਬੈਠਾ ਸੈਂਟਾ।
Oh, it's very small. Has to be big one.
ਇੱਧਰ ਕੈਂਡੀਜ਼ ਆ।
ਕੈਂਡੀ ਖਾ ਲਓ ਬਾਈ, ਕੈਂਡੀ ਖਾ ਲਓ ਗਾਇਸ।
ਇਹਨਾਂ ਨੂੰ ਸੁੱਟਣੀਆਂ ਚਾਹੀਦੀਆਂ ਕੈਂਡੀਜ਼ ਹਨਾ।
ਅਸੀਂ ਵੀ ਕਰ ਲਈਏ ਫਿਰ ਉਹਨਾਂ ਵਾਂਗੂ, ਨਿਊਜ਼ੀਲੈਂਡ ਵਾਲਿਆਂ ਵਾਂਗੂ।
ਹਾਏ ਯਾਰ, ਕਾਰ ਕਿੰਨੀ ਸੋਹਣੀ।
ਕੈਂਡੀ ਖਾ ਲਓ ਗਾਇਸ।
ਗਾਈਜ਼ ਵੀਰੇ, ਗਾਈਜ਼।
ਤਾਰ ਗਾਇਸ ਵੀਰੇ, ਗੱਡੀ ਹੈ, ਗੱਡੀ ਹੈ। ਸੈਂਟਾ, ਸੈਂਟਾ
ਸਨੋ ਆ, ਸਨੋ ਆ।
ਸਨੋ ਪਈ ਹੋਈ ਆ, ਪਈ ਹੋਈ ਆ। ਫਿਰ ਕੀ ਆ, ਫਿਰ ਕੀ ਆ?
ਤਾਰੇ ਵੀ ਨੇ, ਤਾਰੇ ਤਾਰੇ,
ਜਾਵਾਂਗੇ, ਜਾਵਾਂਗੇ, ਦੇਖਾਂਗੇ, ਦੇਖਾਂਗੇ।
ਲਾਈਟਸ, ਲਾਈਟਸ।
ਪੀਲੇ ਚਿੱਟੇ ਰੰਗ ਦੇ ਤਾਰੇ ਵੀ ਆ।
Lights, lights, camera, camera, action. ਉਹ ਬੋਟ ਕਿੰਨੀ ਸੋਹਣੀ।
ਓਏ ਬੋਟ ਹੀ ਆ, ਬੋਟ ਹੀ ਆ। ਫਿਰ ਕੀ ਆ, ਫਿਰ ਕੀ ਆ?
ਕਹਿੰਦੇ ਤਾਰੇ ਜ਼ਮੀਨ ਤੇ ਨਹੀਂ ਆਉਂਦੇ, ਸਾਡੇ ਇੱਥੇ ਜ਼ਮੀਨ ਤੇ ਵੀ ਤਾਰੇ ਨੇ।
ਸਹੀ ਗੱਲ ਆ, ਤਾਰੇ ਜ਼ਮੀਨ ਤੇ ਲਿਆਤੇ ਅਸੀਂ ਕਹਿੰਦੇ। ਉਹ ਕਿਹਦੀ ਫਿਲਮ ਸੀ ਨਾ?
ਤਾਰੇ ਜ਼ਮੀਨ ਪਰ।
ਓਏ ਸ਼ਿਪ,
ਹਾਂ, ਦੇਖ ਲਿਆ ਤਾਂ
ਉਹ dragon ਤਾਂ ਦੇਖਿਆ ਨਹੀਂ ਕਿਸੇ ਨੇ।
show them the Christmas tree.
ਉਹ ਦੇਖ, ਡਰੈਗਨ ਵਿੱਚ ਫਿਰਦਾ।
ਦੇਖ ਲੈ।
Golden, show them Christmas tree. Zoom in the tree.
Christmas, Christmas, merry merry Christmas. ਆ ਮੱਛੀ ਜਾਂਦੀ ਹੈ, ਮੱਛੀ ਮੱਛੀ, ਇਹ ਤਾਂ ਮੱਛੀ।
Christmas was
ਉਹ ਆ ਕੀ ਲਿਖਿਆ? ਉਹ ਲਿਖ ਦੋ ਬਈ, ਕਿਹਨੇ ਕਿਹਨੇ ਕੀ ਕੀ ਗਿਫਟ ਲੈਣਾ। ਸੈਂਟਾ ਲਿਸਟ ਲਈ ਬੈਠਾ
okay.
ਅੱਛਾ,
ਆ, ਲਿਸਟ ਲਈ ਬੈਠਾ ਸੈਂਟਾ।
ਇੰਡੀਆ ਦੀ ਟਿਕਟ ਕਰਾ ਦਿਓ, ਘਰੇ ਸੈਂਡ ਕਰ ਦੀ ਟਿਕਟ ਯਾਰ ਇੰਡੀਆ ਦੀ ਕਰਾ ਕੇ ਸਾਨੂੰ। ਮੈਂ ਘੱਟ ਜਾਣਾ ਲਾਈਕ ਕਰਦੀ ਆ, ਗੋਲਡੀ ਵੱਧ ਲਾਈਕ ਕਰਦਾ।
ਪਹਿਲਾਂ OCI ਤਾਂ ਆ ਜੇ, ਫਿਰ ਹੀ ਇੰਡੀਆ ਟਿਕਟ ਕਰਾਵਾਂਗੇ, ਨਹੀਂ ਤਾਂ ਮੈਂ ਇੰਡੀਆ ਦਾ ਵੀਜ਼ਾ ਲੈਣਾ ਪੈਣਾ।
ਬਾਏ ਬਾਏ ਕਹਿੰਦੇ, ਬਾਏ ਬਾਏ ਕਰੀ ਜਾਂਦਾ ਉੱਥੇ।
ਬਸ ਮੁੱਕ ਗਿਆ ਹੁਣ, ਹੋਰ ਕੀ ਸੀ।
ਕਹਿੰਦੇ ਬਾਏ ਬਾਏ ਆ।
Oh,
ਓਏ ਟਾਂਗਾ, ਟਾਂਗਾ ਦੇਖੀ, ਟਾਂਗੇ ਦੇ ਲਾਈਟਾਂ ਲਾਈਆਂ ਦੇਖੀ।
ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਐ ਇੱਧਰ ਦੇਖ, ਬੈਲੂਨਸ ਲੈ ਕੇ ਜਾ ਰਿਹਾ ਉਹ। ਆਹ ਦੇਖੋ, ਇਹ ਟਰੈਕਟਰ ਜਿਹੜੀ ਮੇਨ ਚੀਜ਼ ਹੈ।
ਸ਼ੀਸ਼ਾ ਨੀਚੇ ਕਰ, ਹੌਲੀ ਹੌਲੀ, ਵਾਲੀ ਹੌਲੀ।
ਸਿਮੂ ਖੋਲ ਚੱਲਦੀ।
ਇਹ ਕਿਹੜਾ ਹੈਗਾ ਗਾ
ਆ ਪੈਨ ਦਾ।
ਯਾਰ?
ਹਾਂ ਸੇ ਮੈਕਰੋਮਿਕ ਕੁਛ
ਮੈਕਰੋਮਿਕ ਦਾ ਟਰੈਕਟਰ ਤੇ ਅਗਲਾ
ਆ ਕੌਕ ਸ਼ਿਟ ਸਮਥਿੰਗ ਕੁਛ ਹੈ। ਉਹ ਕੁਛ ਉਹਤੇ ਲਾਈਟ ਆ ਜਾਂਦੀ ਹੈ ਲਿਖ ਕੇ।
30D ਕੌਕਸ਼ਿਟ।
ਆ ਵੀ ਉਹੀ ਆ, ਇਹ 224 ਕੌਕ ਸ਼ਿਟ, ਹਾਂ, ਕੌਕ ਸ਼ਿਟ।
It's a cock shut.
ਨਹੀਂ, ਕਾਕਮਿਕ ਹੈ, ਕਾਕਮਿਕ ਹੈ।
ਆ ਮੈਕ ਮਿਕ
The previous one was it's a cock.
ਆ 1952 ਦਾ ਆ ਵਾਲਾ ਕੇਸ, ਉਹਨਾਂ ਨੇ ਬੋਰਡ ਲਾਇਆ ਹੋਇਆ 1952।
1952 ਦਾ।
Case model.
ਓਏ ਆ ਦੇਖੀ।
ਇਹਦਾ ਐਂਟਰ ਲਾਦਾ ਮੈਸੀ।
Messi ਹੈ ਤਾਂ।
ਆ ਸੇ ਜੌਨ ਡੀਅਰ, ਪੁਰਾਣਾ ਪੁਰਾਣਾ ਜੌਨ ਡੀਅਰ ਖੜਾ
ਜੌਨ ਡੀਅਰ। ਉਹ ਟਾਇਰ ਦੇਖ, ਫਰੰਟ ਟਾਇਰ, ਓ ਵਾਹ।
ਜੁੜ ਗਏ। ਆ ਕਿਹੜਾ?
ਠੰਡ ਨਾਲ ਪੁੰਗੜ ਗਏ।
ਇਹ ਪਤਾ ਨਹੀਂ ਕਿਹੜੇ ਇਹ।
ਮੈਕਲੋਨ ਪਤਾ ਨੀ ਕਿਹੜਾ। ਉਹ ਡਾਇਨਾਸੌਰ ਵੀ ਹੈਗਾ। ਲੈ, ਮੈਂ ਤਾਂ ਪਹਿਲੀ ਵਾਰ ਪਤਾ ਲੱਗ ਵਿੱਚ ਡਾਇਨਾਸੌਰ ਵੀ ਹੈਗੇ ਆ। ਉਹ ਆ ਤੁਹਾਡੀ ਓਏ, ਉਹ ਤਿੰਨ ਕੁ ਡਾਇਨਾਸੌਰ ਹੈਗੇ ਨੇ ਓਏ।
ਪੂਰੀ ਦੁਨੀਆ ਤੇ ਸੀ। ਇੱਕ ਟਰੈਕਟਰ ਹੋਰ ਆ ਗਿਆ।
Let us know, let us know, let us know.
ਆ ਵੀ Messi.
Let us know, let us know, let us know.
ਕਹਿੰਦੇ ਖਤਮ ਹੋ ਗਿਆ, ਖਤਮ ਹੋ ਗਿਆ,
ਕਹਿੰਦੇ ਖਤਮ ਹੋ ਗਿਆ, ਹੋ ਗਿਆ, ਹੋ ਗਿਆ। ਫਿਰ ਕੀ ਕਰੀਏ, ਫਿਰ ਕੀ ਕਰੀਏ?
ਹੋ ਗਿਆ ਤੁਹਾਨੂੰ।
And to all a good night.
ਕਹਿੰਦੇ ਗੁੱਡ ਨਾਈਟ ਹੈ, good night ਹੈ। ਕਹਿੰਦੇ ਗੁੱਡ ਨਾਈਟ ਹੈ, ਗੁੱਡ ਨਾਈਟ ਹੈ।
Good night, good night, good night. ਆ ਗਈ ਓਏ, ਮਗਰਮੱਛ ਜਿਹਾ ਥੱਲੇ ਬੈਠਾ।
Dinosaur.
It's another dinosaur and one is there, the small one.
Yeah.
ਅੱਛਾ, ਇੱਥੇ ਮੈਂ ਤਾਂ ਪਹਿਲੀ ਵਾਰ ਦੇਖਿਆ।
Bye bye, good night. ਉਹ ਦੇਖ, ਬਾਏ ਬਾਏ ਕਰ ਰਹੀ ਆ ਆਪਾਂ ਨੂੰ। ਉਹਦੀਆਂ ਬਾਕੀ ਲਾਈਟਾਂ ਚੱਲਦੀਆਂ ਨੇ, ਸੈਂਟਰ ਨਹੀਂ, ਇਕੱਲੀ ਬਾਏ ਹੱਥ ਹੀ ਹਿਲਦਾ ਹੈ।
ਉਹਦਾ ਟਰੱਕ ਖੜਾ, ਟਰੱਕ ਨੂੰ ਵੀ ਕਿਸੇ ਨੇ ਨੱਥ।
No, and that was a fish.
ਲੋ ਜੀ, and to all, good night, see you guys in another vlog.
ਅੱਛਾ,
ਤੇ ਤੁਹਾਨੂੰ ਐਗਜ਼ਿਟ ਵੀ ਦਿਖਾ ਦਈਏ।
ਚੰਗੇ ਰਹੋ, ਤੰਦਰੁਸਤ ਰਹੋ, ਮੌਜਾਂ ਕਰੋ। ਬਾਏ।
ਹੈਪੀ ਨਿਊ ਇਅਰ ਤੇ Merry Christmas. Let us know, let us know, let us know.
ਮੌਜਾਂ ਮਾਣੋ, ਤੰਦਰੁਸਤ ਰਹੋ, ਏਦਾਂ ਹੀ ਖੁਸ਼ੀਆਂ ਵੰਡਦੇ ਰਹੋ। ਸੋ ਮਿਲਦੇ ਆ ਤੁਹਾਨੂੰ।
Bye bye guys.
No, and next track and that bye bye.
Lੋ guys, bye bye.
Bye bye, ਮਿਲਦੇ ਆ ਤੁਹਾਨੂੰ ਨੈਕਸਟ vlog।
ਤੁਹਾਨੂੰ ਮਿਲਦੇ ਆ ਅਗਲੀ video ਦੇ ਵਿੱਚ, ਨੈਕਸਟ vlog.